ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੋਹੜੀ ਦੇ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਾਜ਼ਾਰ ਵਿੱਚ ਚਾਈਨਾ ਡੋਰ ਸੰਬੰਧੀ ਚੈਕਿੰਗ ਕੀਤੀ ਗਈ ਸੀ। ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਪਰ ਕਿਸੇ ਵੀ ਦੁਕਾਨ 'ਚੋਂ ਫਿਲਹਾਲ ਕੋਈ ਵੀ ਸਾਨੂੰ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਬਰਾਮਦ ਨਹੀਂ ਹੋਈ ਹੈ ਜੀ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ?
ਅਪਰੋਕਸੀਮੇਟਲੀ ਜੀ 10 ਤੋਂ 12 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿਹੜੇ ਹੈਗੇ ਕਿ ਡੋਰ ਰੱਖਦੇ ਨੇ, ਪਰ ਕਿਸੇ ਵੀ ਦੁਕਾਨ ਤੋਂ ਸਾਨੂੰ ਚਾਈਨਾ ਡੋਰ ਨਹੀਂ ਮਿਲੀ ਹੈ ਜੀ।
ਸਰ, ਲੋਕਾਂ ਨੂੰ ਚਾਈਨਾ ਡੋਰ ਦੇ ਸੰਬੰਧੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਵੀ ਲਗਾਏ ਜਾ ਰਹੇ ਨੇ?
ਜੀ, ਅਸੀਂ ਲੋਕਾਂ ਨੂੰ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇਹ ਜੇ ਲੱਗਦਾ ਲੋਕਾਂ 'ਚ ਹਜੇ ਪੂਰੀ ਅਵੇਅਰਨੈਸ ਨਹੀਂ ਆਈ ਹੈ ਇਸ ਸੰਬੰਧੀ। ਮੇਰੀ ਤਾਂ ਇਲਾਕੇ ਦੇ ਲੋਕਾਂ ਨੂੰ ਇਹੋ ਬੇਨਤੀ ਹੈ ਕਿ ਜੀ ਚਾਈਨਾ ਡੋਰ ਮਾੜੀ ਹੈ ਆਪਣੇ ਲਈ, ਆਪਣੇ ਜੀਵ ਜੰਤੂਆਂ ਲਈ, ਆਪਣੇ ਪਰਿਆਵਰਨ ਲਈ, ਆਪਣੇ ਐਨਵਾਇਰਮੈਂਟ ਲਈ। ਸੋ ਜਿੰਨਾ ਹੋ ਸਕੇ ਕਿ ਆਪਾਂ ਚਾਈਨਾ ਡੋਰ ਤੋਂ ਬਚਾਅ ਕਰੀਏ, ਜਾਨੀ ਨੁਕਸਾਨ ਤੋਂ ਬਚਾਅ ਕਰੀਏ ਜੀ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਕੋਈ ਹੁੱਲੜਬਾਜ਼ੀ ਨਜ਼ਰ ਤਾਂ ਨਹੀਂ ਆਈ ਕੋਈ?
ਨਹੀਂ, ਫਿਲਹਾਲ ਕੋਈ ਜੀ ਇਹ ਜੀ ਘਟਨਾ ਨਜ਼ਰ ਨਹੀਂ ਆਈ ਹੈ। ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੋਹੜੀ ਦੇ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਾਜ਼ਾਰ ਵਿੱਚ ਚਾਈਨਾ ਡੋਰ ਸੰਬੰਧੀ ਚੈਕਿੰਗ ਕੀਤੀ ਗਈ ਸੀ। ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਪਰ ਕਿਸੇ ਵੀ ਦੁਕਾਨ 'ਚੋਂ ਫਿਲਹਾਲ ਕੋਈ ਵੀ ਸਾਨੂੰ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਬਰਾਮਦ ਨਹੀਂ ਹੋਈ ਹੈ ਜੀ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ?
ਅਪਰੋਕਸੀਮੇਟਲੀ ਜੀ 10 ਤੋਂ 12 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿਹੜੇ ਹੈਗੇ ਕਿ ਡੋਰ ਰੱਖਦੇ ਨੇ, ਪਰ ਕਿਸੇ ਵੀ ਦੁਕਾਨ ਤੋਂ ਸਾਨੂੰ ਚਾਈਨਾ ਡੋਰ ਨਹੀਂ ਮਿਲੀ ਹੈ ਜੀ।
ਸਰ, ਲੋਕਾਂ ਨੂੰ ਚਾਈਨਾ ਡੋਰ ਦੇ ਸੰਬੰਧੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਵੀ ਲਗਾਏ ਜਾ ਰਹੇ ਨੇ?
ਜੀ, ਅਸੀਂ ਲੋਕਾਂ ਨੂੰ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇਹ ਜੇ ਲੱਗਦਾ ਲੋਕਾਂ 'ਚ ਹਜੇ ਪੂਰੀ ਅਵੇਅਰਨੈਸ ਨਹੀਂ ਆਈ ਹੈ ਇਸ ਸੰਬੰਧੀ। ਮੇਰੀ ਤਾਂ ਇਲਾਕੇ ਦੇ ਲੋਕਾਂ ਨੂੰ ਇਹੋ ਬੇਨਤੀ ਹੈ ਕਿ ਜੀ ਚਾਈਨਾ ਡੋਰ ਮਾੜੀ ਹੈ ਆਪਣੇ ਲਈ, ਆਪਣੇ ਜੀਵ ਜੰਤੂਆਂ ਲਈ, ਆਪਣੇ ਪਰਿਆਵਰਨ ਲਈ, ਆਪਣੇ ਐਨਵਾਇਰਮੈਂਟ ਲਈ। ਸੋ ਜਿੰਨਾ ਹੋ ਸਕੇ ਕਿ ਆਪਾਂ ਚਾਈਨਾ ਡੋਰ ਤੋਂ ਬਚਾਅ ਕਰੀਏ, ਜਾਨੀ ਨੁਕਸਾਨ ਤੋਂ ਬਚਾਅ ਕਰੀਏ ਜੀ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਕੋਈ ਹੁੱਲੜਬਾਜ਼ੀ ਨਜ਼ਰ ਤਾਂ ਨਹੀਂ ਆਈ ਕੋਈ?
ਨਹੀਂ, ਫਿਲਹਾਲ ਕੋਈ ਜੀ ਇਹ ਜੀ ਘਟਨਾ ਨਜ਼ਰ ਨਹੀਂ ਆਈ ਹੈ। ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੋਹੜੀ ਦੇ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਾਜ਼ਾਰ ਵਿੱਚ ਚਾਈਨਾ ਡੋਰ ਸੰਬੰਧੀ ਚੈਕਿੰਗ ਕੀਤੀ ਗਈ ਸੀ। ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਪਰ ਕਿਸੇ ਵੀ ਦੁਕਾਨ 'ਚੋਂ ਫਿਲਹਾਲ ਕੋਈ ਵੀ ਸਾਨੂੰ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਬਰਾਮਦ ਨਹੀਂ ਹੋਈ ਹੈ ਜੀ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ?
ਅਪਰੋਕਸੀਮੇਟਲੀ ਜੀ 10 ਤੋਂ 12 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿਹੜੇ ਹੈਗੇ ਕਿ ਡੋਰ ਰੱਖਦੇ ਨੇ, ਪਰ ਕਿਸੇ ਵੀ ਦੁਕਾਨ ਤੋਂ ਸਾਨੂੰ ਚਾਈਨਾ ਡੋਰ ਨਹੀਂ ਮਿਲੀ ਹੈ ਜੀ।
ਸਰ, ਲੋਕਾਂ ਨੂੰ ਚਾਈਨਾ ਡੋਰ ਦੇ ਸੰਬੰਧੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਵੀ ਲਗਾਇਆ ਜਾ ਰਿਹਾ?
ਜੀ, ਅਸੀਂ ਲੋਕਾਂ ਨੂੰ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇਹ ਜੇ ਲੱਗਦਾ ਲੋਕਾਂ 'ਚ ਹਜੇ ਪੂਰੀ ਅਵੇਅਰਨੈਸ ਨਹੀਂ ਆਈ ਹੈ ਇਸ ਸੰਬੰਧੀ। ਮੇਰੀ ਤਾਂ ਇਲਾਕੇ ਦੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜੀ ਚਾਈਨਾ ਡੋਰ ਮਾੜੀ ਹੈ ਆਪਣੇ ਲਈ, ਆਪਣੇ ਜੀਵ ਜੰਤੂਆਂ ਲਈ, ਆਪਣੇ ਪਰਿਆਵਰਨ ਲਈ, ਆਪਣੇ এনवायरमेंਟ ਲਈ। ਸੋ ਜਿੰਨਾ ਹੋ ਸਕੇ ਕਿ ਆਪਾਂ ਚਾਈਨਾ ਡੋਰ ਤੋਂ ਬਚਾਅ ਕਰੀਏ, ਜਾਨੀ ਨੁਕਸਾਨ ਤੋਂ ਬਚਾਅ ਕਰੀਏ ਜੀ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਕੋਈ ਹੁੱਲੜਬਾਜ਼ੀ ਨਜ਼ਰ ਤਾਂ ਨਹੀਂ ਆਈ ਕੋਈ ਇਸ ਤਰ੍ਹਾਂ ਦੀ?
ਨਹੀਂ, ਫਿਲਹਾਲ ਕੋਈ ਜੀ ਇਹ ਜੀ ਘਟਨਾ ਨਜ਼ਰ ਨਹੀਂ ਆਈ ਹੈ ਜੀ। ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੋਹੜੀ ਦੇ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਾਜ਼ਾਰ ਵਿੱਚ ਚਾਈਨਾ ਡੋਰ ਸੰਬੰਧੀ ਚੈਕਿੰਗ ਕੀਤੀ ਗਈ ਸੀ। ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਪਰ ਕਿਸੇ ਵੀ ਦੁਕਾਨ 'ਚੋਂ ਫਿਲਹਾਲ ਕੋਈ ਵੀ ਸਾਨੂੰ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਬਰਾਮਦ ਨਹੀਂ ਹੋਈ ਹੈ ਜੀ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ?
ਅਪਰੋਕਸੀਮੇਟਲੀ ਜੀ 10 ਤੋਂ 12 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿਹੜੇ ਹੈਗੇ ਕਿ ਡੋਰ ਰੱਖਦੇ ਨੇ, ਪਰ ਕਿਸੇ ਵੀ ਦੁਕਾਨ ਤੋਂ ਸਾਨੂੰ ਚਾਈਨਾ ਡੋਰ ਨਹੀਂ ਮਿਲੀ ਹੈ ਜੀ।
ਸਰ, ਲੋਕਾਂ ਨੂੰ ਚਾਈਨਾ ਡੋਰ ਦੇ ਸੰਬੰਧੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਵੀ ਲਗਾਇਆ ਜਾ ਰਿਹਾ?
ਜੀ, ਅਸੀਂ ਲੋਕਾਂ ਨੂੰ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇਹ ਜੇ ਲੱਗਦਾ ਲੋਕਾਂ 'ਚ ਹਜੇ ਪੂਰੀ ਅਵੇਅਰਨੈਸ ਨਹੀਂ ਆਈ ਹੈ ਇਸ ਸੰਬੰਧੀ। ਮੇਰੀ ਤਾਂ ਇਲਾਕੇ ਦੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜੀ ਚਾਈਨਾ ਡੋਰ ਮਾੜੀ ਹੈ ਆਪਣੇ ਲਈ, ਆਪਣੇ ਜੀਵ ਜੰਤੂਆਂ ਲਈ, ਆਪਣੇ ਪਰਿਆਵਰਨ ਲਈ, ਆਪਣੇ এনवायरमेंਟ ਲਈ। ਸੋ ਜਿੰਨਾ ਹੋ ਸਕੇ ਕਿ ਆਪਾਂ ਚਾਈਨਾ ਡੋਰ ਤੋਂ ਬਚਾਅ ਕਰੀਏ, ਜਾਨੀ ਨੁਕਸਾਨ ਤੋਂ ਬਚਾਅ ਕਰੀਏ ਜੀ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਕੋਈ ਹੁੱਲੜਬਾਜ਼ੀ ਨਜ਼ਰ ਤਾਂ ਨਹੀਂ ਆਈ ਕੋਈ ਇਸ ਤਰ੍ਹਾਂ ਦੀ?
ਨਹੀਂ, ਫਿਲਹਾਲ ਕੋਈ ਜੀ ਇਹ ਜੀ ਘਟਨਾ ਨਜ਼ਰ ਨਹੀਂ ਆਈ ਹੈ ਜੀ। ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੋਹੜੀ ਦੇ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਾਜ਼ਾਰ ਵਿੱਚ ਚਾਈਨਾ ਡੋਰ ਸੰਬੰਧੀ ਚੈਕਿੰਗ ਕੀਤੀ ਗਈ ਸੀ। ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਪਰ ਕਿਸੇ ਵੀ ਦੁਕਾਨ 'ਚੋਂ ਫਿਲਹਾਲ ਕੋਈ ਵੀ ਸਾਨੂੰ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਬਰਾਮਦ ਨਹੀਂ ਹੋਈ ਹੈ ਜੀ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ?
ਅਪਰੋਕਸੀਮੇਟਲੀ ਜੀ 10 ਤੋਂ 12 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿਹੜੇ ਹੈਗੇ ਕਿ ਡੋਰ ਰੱਖਦੇ ਨੇ, ਪਰ ਕਿਸੇ ਵੀ ਦੁਕਾਨ ਤੋਂ ਸਾਨੂੰ ਚਾਈਨਾ ਡੋਰ ਨਹੀਂ ਮਿਲੀ ਹੈ ਜੀ।
ਸਰ, ਲੋਕਾਂ ਨੂੰ ਚਾਈਨਾ ਡੋਰ ਦੇ ਸੰਬੰਧੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਵੀ ਲਗਾਇਆ ਜਾ ਰਿਹਾ?
ਜੀ, ਅਸੀਂ ਲੋਕਾਂ ਨੂੰ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇਹ ਜੇ ਲੱਗਦਾ ਲੋਕਾਂ 'ਚ ਹਜੇ ਪੂਰੀ ਅਵੇਅਰਨੈਸ ਨਹੀਂ ਆਈ ਹੈ ਇਸ ਸੰਬੰਧੀ। ਮੇਰੀ ਤਾਂ ਇਲਾਕੇ ਦੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜੀ ਚਾਈਨਾ ਡੋਰ ਮਾੜੀ ਹੈ ਆਪਣੇ ਲਈ, ਆਪਣੇ ਜੀਵ ਜੰਤੂਆਂ ਲਈ, ਆਪਣੇ ਪਰਿਆਵਰਨ ਲਈ, ਆਪਣੇ এনवायरमेंਟ ਲਈ। ਸੋ ਜਿੰਨਾ ਹੋ ਸਕੇ ਕਿ ਆਪਾਂ ਚਾਈਨਾ ਡੋਰ ਤੋਂ ਬਚਾਅ ਕਰੀਏ, ਜਾਨੀ ਨੁਕਸਾਨ ਤੋਂ ਬਚਾਅ ਕਰੀਏ ਜੀ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਕੋਈ ਹੁੱਲੜਬਾਜ਼ੀ ਨਜ਼ਰ ਤਾਂ ਨਹੀਂ ਆਈ ਕੋਈ ਇਸ ਤਰ੍ਹਾਂ ਦੀ?
ਨਹੀਂ, ਫਿਲਹਾਲ ਕੋਈ ਜੀ ਇਹ ਜੀ ਘਟਨਾ ਨਜ਼ਰ ਨਹੀਂ ਆਈ ਹੈ। ਪਹਿਲਾਂ ਤਾਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੋਹੜੀ ਦੇ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸਰਫਰਾਜ਼ ਆਲਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਬਾਜ਼ਾਰ ਵਿੱਚ ਚਾਈਨਾ ਡੋਰ ਸੰਬੰਧੀ ਚੈਕਿੰਗ ਕੀਤੀ ਗਈ ਸੀ। ਕਾਫੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਪਰ ਕਿਸੇ ਵੀ ਦੁਕਾਨ 'ਚੋਂ ਫਿਲਹਾਲ ਕੋਈ ਵੀ ਸਾਨੂੰ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਬਰਾਮਦ ਨਹੀਂ ਹੋਈ ਹੈ ਜੀ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਤੇ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਹੈ?
ਅਪਰੋਕਸੀਮੇਟਲੀ ਜੀ 10 ਤੋਂ 12 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿਹੜੇ ਹੈਗੇ ਕਿ ਡੋਰ ਰੱਖਦੇ ਨੇ, ਪਰ ਕਿਸੇ ਵੀ ਦੁਕਾਨ ਤੋਂ ਸਾਨੂੰ ਚਾਈਨਾ ਡੋਰ ਨਹੀਂ ਮਿਲੀ ਹੈ ਜੀ।
ਸਰ, ਲੋਕਾਂ ਨੂੰ ਚਾਈਨਾ ਡੋਰ ਦੇ ਸੰਬੰਧੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਵੀ ਲਗਾਏ ਜਾ ਰਹੇ ਨੇ?
ਜੀ, ਅਸੀਂ ਲੋਕਾਂ ਨੂੰ ਸਮੇਂ-ਸਮੇਂ ਤੇ ਅਵੇਅਰ ਵੀ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਬਟ ਇਹ ਜੇ ਲੱਗਦਾ ਲੋਕਾਂ 'ਚ ਹਜੇ ਪੂਰੀ ਅਵੇਅਰਨੈਸ ਨਹੀਂ ਆਈ ਹੈ ਇਸ ਸੰਬੰਧੀ। ਮੇਰੀ ਤਾਂ ਇਲਾਕੇ ਦੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਜੀ ਚਾਈਨਾ ਡੋਰ ਮਾੜੀ ਹੈ ਆਪਣੇ ਲਈ, ਆਪਣੇ ਜੀਵ ਜੰਤੂਆਂ ਲਈ, ਆਪਣੇ ਪਰਿਆਵਰਨ ਲਈ, ਆਪਣੇ এনवायरमेंਟ ਲਈ। ਸੋ ਜਿੰਨਾ ਹੋ ਸਕੇ ਕਿ ਆਪਾਂ ਚਾਈਨਾ ਡੋਰ ਤੋਂ ਬਚਾਅ ਕਰੀਏ, ਜਾਨੀ ਨੁਕਸਾਨ ਤੋਂ ਬਚਾਅ ਕਰੀਏ ਜੀ।
ਸਰ, ਤਿਉਹਾਰਾਂ ਦੇ ਮੱਦੇਨਜ਼ਰ ਕੋਈ ਹੁੱਲੜਬਾਜ਼ੀ ਨਜ਼ਰ ਤਾਂ ਨਹੀਂ ਆਈ ਕੋਈ?
ਨਹੀਂ, ਫਿਲਹਾਲ ਕੋਈ ਜੀ ਇਹ ਜੀ ਘਟਨਾ ਨਜ਼ਰ ਨਹੀਂ ਆਈ ਹੈ।